ਕਿਥੇ ਰਹਿਣਾ ਲਿਓ ਕੀ ਹੋਇਆ ਅੱਜ ਤੁਹਾਡੇ ਨਾਲ ਚੱਲ ਕੋਈ ਨਹੀਂ ਯਾਰ ਆਹ ਪਰ ਜਾ ਕੇ ਨਾ ਕੋਈ ਨਹੀਂ ਲੱਤ ਨਹੀਂ ਖੋ ਗਈ ਤੇ ਕਿਤੇ 70000 ਰੁਪਏ ਅਸਲ ਕੋਣ ਕੀ ਨਾਲ ਤੁਹਾਡੇ ਨਾਲ ਕੋਣ ਸੀ ਮੇਰੇ ਬੇਟਾ ਸੀ ਜਦ ਨਾਲ 1 ਵਜੇ ਦੀ ਗੱਲ ਹੈ 1 ਵਜੇ 58 ਮਿੰਟ ਦੀ ਗੱਲ ਹੈ ਅੱਛਾ ਕਿਹੜੇ ਏਰੀਆ ਚ ਮੰਡੀ ਵਾਲਾ ਮੋੜ ਦੇ ਏਰੀਆ ਕਿਹੜੇ ਦੇਖੋ ਜੀ ਅੱਜ ਤੁਸੀਂ ਕੀ ਕਰ ਰਹੇ ਸੀ ਅਜੀ ਤੁਰੀਤ ਆਏ ਸੀਗੇ ਜੀ ਅੱਛਾ ਤੁਰੀਤ ਆਹਦਾ ਮੁੰਡਾ ਕਹਿੰਦਾ ਢੰਡਾ ਪੀਣਾ ਹੈ ਮੈਂ ਤੇ ਲੈ ਕੇ来 ਗਿਆ ਜੀ ਅੱਛਾ ਉਹ ਤਾਂ ਗਲੀ ਵਿੱਚ ਨਿਕਲ ਕਰਤਾ ਜਾ ਰਿਹਾ ਸੀ ਉਹ ਬੈਕੌਨ ਲੈ ਗਿਆ ਖੋ ਕੇ ਉਹ ਮੁੰਡੇ ਉਹ ਕਾਦੇ ਤੇ ਸੀ ਉਹ ਚੁਰਕੇ ਆਇਆ ਸੀਗਾ ਜੀ ਚੁਰਕੇ ਗਲੀ ਵਿੱਚੋਂ ਭੱਜ ਆ ਮੂਰੇ ਕੋਈ ਖੜਾ ਰੱਖੇ ਉਹ ਲੈ ਕੇ ਨਾਲ ਚਲੇ ਪਰ ਜਿਹੜੀ ਆ ਸੀਸੀਟੀਵੀ ਆ ਉਹਦੇ ਚ ਤਾਂ ਉਹ ਆ ਰਹੇ ਨੇ ਐਕਟਿਵਾ ਦੇ ਟਿੱਕ ਲੈ ਲੀ ਆ ਗਰੀਦ ਅਬਜੈਕਟਿਵ ਖੜਾ ਰੱਖੀ ਉਹਨਾਂ ਨੇ ਵੀ ਅੱਛਾ ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ ਉਹ ਤੇ ਬੈਠ ਕੇ ਪਾਰ ਗਈ ਜੀ ਅੱਛਾ ਤੁਸੀਂ ਪੁਲਿਸ ਨੂੰ ਪਤਾ ਲਾ ਦਿੱਤੀ ਐ ਉਹ ਜੀ ਐ ਜੀ ਕੀ ਮਾਲ ਕੀ ਕਰਦੇ ਹੋ ਹਾਂ ਜੀ ਮਾਲ ਕੀ ਕਰਦੇ ਹੋ ਮੰਗ ਦੇਖੋ ਜੇ ਫੜਾਇਆ ਪੈਸੇ ਦਾ ਮਾਲਦਨ ਸਾਹਮਣੇ ਸਾਨੂੰ ਉਹ ਇਹਨੂੰ ਲੈਣੇ ਸੀ 2.5 ਲੱਖ ਰੁਪਇਆ ਕਾਹਦੇ ਵਾਸਤੇ ਲੈ ਕੇ ਆਏ ਸੀ 5 ਲੱਖ ਰੁਪਏ ਸ਼ਰਮਾ ਜੀ ਨੂੰ ਲੈਣੇ ਸੀ ਮੈਨੂੰ ਅੱਛਾ ਅੱਜ ਇਹਨੂੰ ਲੈ ਕੇ ਗਏ ਸੀਗੇ ਜੀ ਅੱਛਾ ਅਸੀਂ ਸਵੇਰੇ ਬੈਂਕ ਚੋਂ ਕਢਾ ਕੇ ਲੈ ਆਏ ਹਾਂ ਜੀ ਅੱਛਾ ਦੋ ਰੁਪਇਆ ਬੈਂਕ ਚੋਂ ਕਢਾ ਕੇ ਲੈ ਕੇ ਹਾਂ ਜੀ ਸ਼ਰਮਾ ਕਿੱਥੇ ਰਹਿਣਾ ਲਿਓ ਪੂਰੀ ਦੀ ਹੋਰ ਕੋਣ ਆਇਆ ਸੀ ਅੱਜ ਨਾਬੇ ਮੈਂ ਤਾਂ ਮੇਰਾ ਕਿੰਨੇ ਪੈਸੇ ਸੀ ਤੁਹਾਡੇ ਕੋਲ 22 ਲੱਖਾਂ ਆਦੇ ਵਿੱਚ ਸੀ ਮੋਟਰਸਾਈਕਲ ਤੇ ਇੱਕ ਕੋਣ ਲੈ ਗਿਆ ਖੋ ਕੇ ਕਿੱਥੇ ਦੀ ਗੱਲ ਆ ਇਹ ਲਾਪੇ ਦੀ ਗੱਲ ਹੈ ਅੱਛਾ ਮੰਡੀ ਦੇ ਕੋਲ ਹਾਂਜੀ ਮੰਡੀ ਦੇ ਕੋਲ ਕੀ ਕਰ ਰਹੇ ਸੀ ਤੁਸੀਂ ਉਦੋਂ ਉਦੋਂ ਅਸੀਂ ਬਾਈਕ ਤੇ ਜਾ ਰਹੇ ਅੱਛਾ ਤੇ ਕੋਕੇ ਲੈ ਗਏ ਹਾਂਜੀ ਕਿੰਨੇ ਜਿਹੜੇ ਸੀ ਉਹ ਉਹ ਤਿੰਨ ਜਨੇ ਸੀ ਅੱਛਾ ਹਾਂਜੀ ਫਿਰ ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਇੱਕ ਜਨੇ ਨੇ ਖੋ ਕੇ ਜਾ ਕੇ ਐਕਟਿਵਾ ਤੇ ਪੱਜ ਗਈ ਤਿੰਨ ਜਨੇ ਐਕਟਿਵਾ ਤੇ ਅੱਛਾ ਹਾਂਜੀ ਦੋ ਦੋ ਬੰਦੇ ਸੀ ਇੱਕ ਜੇ ਲੇਡੀ ਸੀ ਉਹਨਾਂ ਦਾ ਅੱਛਾ ਤੁਸੀਂ ਕਿਹਨੇ ਤੁਸੀ 2.5 ਲੱਖ ਰੁਪਇਆ ਹੈ ਧੋਰੀ ਤੋਂ ਲੈ ਕੇ ਆਏ ਸੀ ਦੇਖ ਕੇ ਗਏ ਨੇ ਪੂਰੇ ਕਦੇ ਵਾਸਤੇ ਲੈ ਗਏ ਪੂਰੇ ਕਿਸੇ ਬੰਦੇ ਨੂੰ ਦੇਣੇ ਸੀ ਜੀ ਸੋਹਰਾ ਸਾਹਿਬ ਅੱਛਾ ਤੇ ਕਿੰਨੇ ਕ ਵਜੇ ਦੀ ਗੱਲ ਹੈ ਇਹ ਤੇ 2 ਕ ਵਜੇ ਦੀ ਗੱਲ ਹੈ ਦੁਪਹਿਰੇ ਹਾਂਜੀ ਤੁਸੀਂ ਉਦੋਂ ਕੀ ਕਰ ਰਹੇ ਸੀ ਜਦੋਂ ਕੋਕੇ ਅਸੀਂ ਖੜੇ ਸੀ ਤੁਹਾਡੇ ਨਾਲ ਤੁਹਾਡੇ ਫਾਦਰ ਮੇਰੇ ਫਾਦਰ ਸਾਹਿਬ ਸੀ ਜੀ ਅਸੀਂ ਟੰਡਾ ਪੀ ਰਹੇ ਸੀ ਅੱਛਾ ਤੈਨੂੰ ਗੱਤੋ ਉਹ ਕਿਹੜਾ ਜਿਹੜਾ ਰਹਿਣ ਵਾਲੋ ਪੂਰੀ ਸ਼ਿਫਰ ਮਹੱਲਾ ਜੀ ਇੱਥੇ 2.5 ਲੱਖ ਰੁਪਏ ਕਿਸੇ ਨੂੰ ਮੋੜਨਾ ਸੀ ਤੁਸੀ ਹਾਂਜੀ ਇਹਨੂੰ ਸਾਡੇ ਰੀਅਲਟੀ ਵੀਸੀ ਪਹਿਲਾਂ ਵੀ ਆਂਦੇ ਜਾਂਦੇ ਰਹਿੰਦੇ ਹਾਂ ਕਿ ਪਹਿਲੀ ਵਾਰੀ ਆਇਆ ਤੁਸੀਂ ਨਹੀਂ ਪਹਿਲਾਂ ਵੀ ਆਂਦੇ ਰਹਿੰਦੇ ਆ ਅੱਛਾ ਪਹਿਲਾਂ ਸੀਸੀਟੀਵੀ ਦੇਖਿਆ ਤੁਸੀਂ ਉਹਦੇ ਵਿੱਚ ਦਿਖ ਰਿਹਾ ਹਾਂਜੀ ਉਹਦੇ ਵਿੱਚ ਦਿੱਖਦਾ ਰਿਹਾ ਹੀ ਪਰ ਮਿਲੇ ਨਹੀਂ ਉਹਨਾਂ ਦੀ ਮਤਲਬ ਜਿਹੜੀ ਐਕਟਿਵ ਆਵਾਜ਼ ਦਾ ਨੰਬਰ ਨਿਕਲਿਆ ਆ ਰਿਹਾ ਅੱਛਾ ਹਾਂਜੀ ਉਹ ਜਿਵੇਂ ਤੁਸੀਂ ਕਹਿ ਰਹੇ ਕਿ ਲੇਡੀਆਂ ਆ ਦੋ ਮੁੰਡੇ ਨੇ ਉਵੇਂ ਹੀ ਦਿਖ ਰਹੇ ਨੇ ਉਹਦੇ ਤੇ ਹਾਂਜੀ ਮੰਗ ਕੀ ਕਰਦੇ ਹੁਣ ਤੁਸੀਂ ਪੁਲਿਸ ਮੰਗ ਹੀ ਕਰਦੇ ਹਾਂ ਹਾਂਜੀ ਮੰਗ ਅਸੀਂ ਹੀ ਕਰਦੇ ਆ ਵੀ ਬੰਦੇ ਜਲਦ ਫੇਰ ਲੱਭੇ ਜਾਣ ਛੋਟੇ ਨਾਲ ਕੋਈ ਕੋਈ ਗੱਲ ਕਰ ਰਹੀ ਹੈ ਇਤਲਾਹ ਹਾਂਜੀ ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਅੱਜ ਅੱਛਾ ਹਾਂਜੀ ਪਰ ਮਿਲ ਨਹੀਂ ਰਿਹਾ ਨੰਬਰ ਕਲੀਅਰ ਨਹੀਂ ਆ ਰਿਹਾ ਕਾਰਵਾਈ ਕਰ ਰਹੇ ਹੋ ਪਿਓ ਪੁੱਤਰ ਕੋਲੋਂ 2.5 ਲੱਖ ਦੀ ਫੋਹ ਹੋਈ ਆ ਏ ਜੀ ਦੀਪਕ ਸ਼ਰਮਾ ਵਾਸੀ ਧੂਰੀ ਨੇ ਸਾਡੇ ਕੋਲ ਅਪਲਾਹ ਦਿੱਤੀ ਹੈ ਵੀ 2.5 ਲੱਖ ਰੁਪਇਆ ਕੋਈ ਅਸੀਂ ਨਾਪੇ ਦੇਣ ਆ ਰਹੇ ਸੀਗੇ ਵੀ ਉਹ ਕੋਈ ਲੇਗਾ ਇਹਨਾਂ ਦਾ ਹਲਫਾਫਾ ਤੇ ਉਸ ਬੰਦੀ ਨੇ ਨਾ ਅਪਲਾਹ ਦਿੱਤੀ ਹੈ ਉਹਦੀ ਕਾਰਵਾਈ ਅਸੀਂ ਪਾਲ ਜਾਨੀਏ ਜਿਹੜੇ ਸੀਸੀਟੀਵੀ ਚ ਜਿਵੇਂ ਆਇਆ ਇੱਕ ਦੋ ਮੁੰਡੇ ਨੇ ਇੱਕ ਲੇਡੀ ਦਾ ਬੈਗ ਲੈ ਕੇ ਜਾ ਰਹੇ ਸੀ। ਵੀ ਸੀਸੀਟੀਵੀ ਚ ਆਇਆ ਤਾਂ ਹੈਗੇ ਨੇ ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ ਨਕਸ਼ੀ ਉਹਨਾਂ ਦੇ ਫੇਸ ਨਜ਼ਰ ਆ ਰਹੇ। ਜਿਹੜੇ ਖੇਰ ਮਤਾਬ ਕੋਲੋਂ ਖੋ ਕਰਕੇ ਅੱਗੇ ਸਕੂਟਰੀ ਖੜਾਈ ਪਈ ਸੀ ਉੱਤੇ ਬਹਿ ਕੇ ਫਰਾਰ ਹੋ ਗਏ। ਉਸੇ ਸਬੰਧ ਚ ਸੀਸੀਟੀਵੀ ਕੈਮਰੇ ਦਿਖ ਰਹੇ ਜਿਵੇਂ ਕਿ ਕੋਈ ਮਿਲਦੀ ਜਾਣਲਾ ਉਸ ਮੁਤਾਬਕ ਕਾਰਵਾਈ ਚੱਲ ਰਹੀ ਹੈ